ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਕਾਲੀ, ਜੈ ਮਾਂ ਨੈਣਾ ਦੇਵੀ, ਜੈ ਮਾਂ ਨੈਣਾ ਦੇਵੀ। ਮੈਂ ਧਰਮਪਾਲ ਜੱਸੋ ਮਾਜਰਾ, ਸਿਵ ਸੈਨਾ ਹਿੰਦ ਦੇ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੀ ਸ਼ਿਵ ਸੈਨਾ ਵੱਲੋਂ ਤੇ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਨਿਸ਼ਾਂਤ ਸ਼ਰਮਾ ਜੀ ਵੱਲੋਂ ਤੇ ਸਾਡੇ ਪੰਜਾਬ ਦੇ ਦਿਹਾਤੀ ਦੇ ਪ੍ਰਧਾਨ ਕਾਰਾ ਭੜੀ ਜੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਨਮਸਕਾਰ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਧਰਮਪਾਲ ਜੀ, ਜਿਵੇਂ ਜਿਹੜੀ ਨੌਜਵਾਨ ਪੀੜ੍ਹੀ ਹੈ ਦਿਨੋਂ ਦਿਨ ਨਸ਼ਿਆਂ ਵੱਲ ਜਾ ਰਹੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜਿੱਥੇ ਕਿ ਸਾਡੇ ਪੰਜਾਬ ਦੀਆਂ ਜਿੰਨੀਆਂ ਪਿੱਛੇ ਸਰਕਾਰਾਂ ਆਈਆਂ, ਉਹ ਸਾਰੀਆਂ ਹੀ ਫੇਲ ਹੋ ਗਈਆਂ, ਜਿਨ੍ਹਾਂ ਵਿੱਚ ਜਦੋਂ ਦੋ ਹਜ਼ਾਰ ਪੱਚੀ ਦੇ ਵਿੱਚ ਭਗਵੰਤ ਮਾਨ ਜੀ ਸਰਕਾਰ ਨੇ ਇੱਕ ਐਕਸ਼ਨ ਲਿੱਤਾ, ਜਿਹਨੂੰ ਪੂਰੇ ਪੰਜਾਬ ਦੇ ਪਿੰਡਾਂ ਨੇ ਬੜਾ ਸ਼ਲਾਘਾ ਕੀਤੀ ਤੇ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਜੀ ਵੱਲੋਂ ਜੋ ਫੈਸਲੇ ਲਿੱਤੇ ਗਏ, ਤਾਂ ਉਹਦੇ ਤੋਂ ਇਹ ਸਾਬਤ ਹੋਇਆ ਵੀ ਜਿੱਥੇ ਪੰਜਾਬ ਦੇ ਵਿੱਚ ਕਈ ਅਫਸਰਾਂ ਦੇ ਨਾਮ ਵੀ ਨਿਕਲ ਕੇ ਸਾਹਮਣੇ ਆਏ, ਕਈ ਰਾਜਨੀਤਿਕ ਆਗੂ ਸੀ ਜਿਨ੍ਹਾਂ ਦੀ ਸ਼ਹਿ ਤੇ ਕੰਮ ਚੱਲਦਾ ਸੀ। ਪਰ ਮੈਨੂੰ ਸਮਝ ਨਹੀਂ ਲੱਗਦੀ ਵੀ ਸਾਡਾ ਕਾਨੂੰਨ ਆ ਜਿਹੜਾ ਸੀਐਮ ਭਗਵੰਤ ਮਾਨ ਜੀ ਵੱਲੋਂ ਤਾਂ ਪੂਰੀ ਸਖਤੀ ਦਾ ਕੰਮ ਕੀਤਾ ਜਾ ਰਿਹਾ, ਪਰ ਜਿਹੜੇ ਹਜੇ ਕਿਤੇ ਥੱਲੇ ਟੀਮਾਂ ਨੇ ਉਹਨਾਂ ਦੀ ਮਿਲੀ ਭੁਗਤ ਹੋਣ ਕਰਕੇ ਜਿਹੜੇ ਮਕਾਨ ਲੋਕਾਂ ਦੇ ਢਾਏ ਜਾ ਰਹੇ ਨੇ, ਉਹ ਤਾਂ ਛੋਟੇ ਮੱਛੀਆਂ ਨੇ, ਵੱਡੇ ਮਗਰਮੱਛਾਂ ਨੂੰ ਹਜੇ ਤੱਕ ਪੰਜਾਬ ਦੇ ਵਿੱਚ ਇੱਕ ਵੀ ਨੱਥ ਨਹੀਂ ਪਾਈ ਗਈ। ਮੈਂ ਸੀਐਮ ਭਗਵੰਤ ਮਾਨ ਜੀ ਤੇ ਡੀਜੀਪੀ ਗੌਰਵ ਯਾਦਵ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਵੱਡੇ ਮਗਰਮੱਛ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਜਿਹੜੇ ਹਿੱਕ ਠੋਕ ਕੇ ਕਹਿੰਦੇ ਨੇ ਵੀ ਸਾਡੇ ਤੇ ਕੋਈ ਕਾਰਵਾਈ ਨਹੀਂ ਕਰਦਾ, ਕਿਉਂਕਿ ਤੇਰਾਂ ਹਜ਼ਾਰ ਪਲੱਸ ਪਿੰਡ ਤੇ ਸੱਤ ਹਜ਼ਾਰ ਪਲੱਸ ਆਪਦੀਆਂ ਵਾਰਡਾਂ ਦੇ ਵਿੱਚ ਲੋਕਾਂ ਦੇ ਘਰ ਘਰ ਨਸ਼ਾ ਕਿਵੇਂ ਪਹੁੰਚਾਇਆ, ਹਰ ਪਿੰਡ ਵਿੱਚ ਦੋ ਚਾਰ ਨਸ਼ੇ ਦੇ ਆਦੀ ਕਰਤੇ, ਕਾਲਜਾਂ ਦੇ ਵਿੱਚ ਨਸ਼ੇ ਕਿਵੇਂ ਪਹੁੰਚੇ, ਇਹਨਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ। ਇਹਨਾਂ ਦੇ ਪਿੱਛੇ ਕਿਹੜੀਆਂ ਪਾਕਿਸਤਾਨ ਤੋਂ ਤਾਕਤਾਂ ਜਾਂ ਬਾਹਰ ਦੀਆਂ ਪਾਕਿਸਤਾਨ ਦੀਆਂ ਤਾਕਤਾਂ ਨੇ ਨਸ਼ਾ ਪਹੁੰਚਾਇਆ, ਤਾਂ ਕਿ ਸਾਡੀ ਨੌਜਵਾਨੀ ਅਤੇ ਕਿਸਾਨੀ ਨੂੰ ਅਸੀਂ ਬਚਾ ਸਕੀਏ।
ਠੀਕ ਹੈ। ਇੱਕ ਆਪਣੇ ਗੁਰਪਤਵੰਤ ਸਿੰਘ ਪੰਨੂ ਦੀ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨਾਂ ਨੇ ਬਾਬਾ ਸਾਹਿਬ ਦੇ ਪੁਤਲੇ ਢਾਉਣ ਬਾਰੇ ਕਿਹਾ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਜਦੋਂ ਗੁਰਪਤਵੰਤ ਸਿੰਘ ਪੰਨੂ ਜੀ ਤੇ ਕੋਈ ਪੰਜਾਬ ਜਾਂ ਭਾਰਤ ਸਰਕਾਰ ਵੱਲੋਂ ਐਕਸ਼ਨ ਲਿੱਤਾ ਜਾਂਦਾ, ਤਾਂ ਉਹ ਕੋਈ ਇਹੋ ਜਿਹਾ ਬਿਆਨ ਦੇ ਕੇ, ਕਿਉਂਕਿ ਸਾਡੀਆਂ ਜਿਹੜੀਆਂ ਬਾਹਰਲੀਆਂ ਤਾਕਤਾਂ ਨੇ ਉਹਨਾਂ ਨੂੰ ਭਜਾਉਣ ਵਾਸਤੇ ਅਸੀਂ ਨੇ ਕਈ ਹਜ਼ਾਰ ਕੁਰਬਾਨੀਆਂ ਦਿੱਤੀਆਂ, ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ ਵਰਗਿਆਂ ਨੇ ਇਹਨਾਂ ਨੂੰ ਭਜਾਉਣ ਵਾਸਤੇ ਆਪਣੀ ਨੌਜਵਾਨੀ, ਕਿਸਾਨੀ, ਆਪਣੀ ਜਵਾਨੀ ਤੱਕ ਵਾਰਤੀ। ਪਰ ਸਾਡੂ ਰਾਜਨੀਤਿਕ ਕੁਛ ਆਗੂ ਨੇ ਜਿਹੜੇ, ਜਿਨ੍ਹਾਂ ਦੇ ਕੀ ਸਮਝੌਤੇ ਨੇ ਕੀ ਨਹੀਂ, ਉਹਨਾਂ ਨੇ ਗੁਰਪਤਵੰਤ ਸਿੰਘ ਪੰਨੂ ਨੂੰ ਆਪਣੇ ਬਾਹਰਲੀ ਸਟੇਟ ਦੇ ਵਿੱਚ ਰੱਖ ਕੇ ਸਾਡੇ ਭਾਰਤ ਵੱਲ ਗੰਦੀਆਂ ਨਿਗਾਹ ਨਾਲ ਦੇਖਿਆ ਜਾਂਦਾ ਤੇ ਸਾਨੂੰ ਉੱਥੇ ਤੋਂ ਉਹ ਗਲਤ ਬਿਆਨ ਦਿੰਦਾ। ਅਸੀਂ ਮੀਡੀਆ ਦੇ ਰਾਹੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਤੇ ਇਹ ਸਾਡੀ ਚੇਤਾਵਨੀ ਵੀ ਆ, ਅਗਰ ਉਹ ਆਪਣੀਆਂ ਇਹ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਆਉਣ ਵਾਲਾ ਸਮਾਂ ਗੁਰਪਤਵੰਤ ਸਿੰਘ ਪੰਨੂ ਲਈ ਮਾੜਾ ਸਾਬਤ ਹੋਊਗਾ, ਜਿਹਦਾ ਉਹਨੂੰ ਆਪ ਹੀ ਭੁਗਤਣਾ ਪਊਗਾ। ਤੇ ਉੱਥੇ ਦੀ ਸਟੇਟ ਨੂੰ ਮੈਂ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਇਹੋ ਜਿਹੇ ਅੱਤਵਾਦੀਆਂ ਨੂੰ ਪੰਜਾਬ ਅਤੇ ਭਾਰਤ ਦੇ ਹਵਾਲੇ ਕੀਤਾ ਜਾਵੇ, ਫਿਰ ਅਸੀਂ ਇਹਨੂੰ ਦੱਸੀਏ ਵੀ ਕਿਵੇਂ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਏ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਭਾਰਤ ਦਾ ਸੰਵਿਧਾਨ ਲਿਖਿਆ, ਉਹਦੇ ਤੇ ਗਲਤ ਸ਼ਬਦ ਬਿਆਨ ਦੇ ਕੇ ਆਪਣੀਆਂ ਸਿਕਿਉਰਟੀਆਂ ਤੇ ਆਪਣੀਆਂ ਸ਼ੌਹਰਤਾਂ ਵਧਾਉਂਦਾ ਏ। ਪਰ ਜੇ ਇਹਦੇ ਹਿੰਮਤ ਆ ਤਾਂ ਇੱਕ ਵਾਰ ਭਾਰਤ ਦੀ ਧਰਤੀ ਦੇ ਪੈਰ ਪਾਵੇ, ਫਿਰ ਦੱਸਾਂਗੇ ਇੱਕੀ ਦੇ ਇਕਵੰਜਾ ਕਿਵੇਂ ਮੋੜੀਦੇ ਨੇ।
ਜਿਹੜੇ ਪੋਲੀਟੀਕਲ ਲੀਡਰ ਆਪਣੇ ਵੋਟਾਂ ਵੇਲੇ ਬਿਨਾਂ ਬੁਲਾਏ ਘਰ ਘਰ ਜਾ ਕੇ ਦੁੱਖ ਸੁੱਖ ਵਿੱਚ ਖੜਦੇ ਸੀ, ਉਹ ਜਿੱਤਣ ਤੋਂ ਬਾਅਦ ਦਿਖਾਈ ਨਹੀਂ ਦੇ ਰਹੇ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਅਮਿਤ ਸ਼ਾਹ ਜੀ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਪਾਰਟੀਆਂ ਛੱਡ ਕੇ ਆਏ ਬੰਦੇ ਤੁਹਾਨੇ ਜੁਆਇਨ ਕਰਾਏ ਨੇ ਤੇ ਉਹਨਾਂ ਨੂੰ ਤੁਸੀਂ ਆਪਣੇ 'ਚ ਸ਼ਾਮਲ ਕਰਕੇ ਐਮ ਐਲ ਏ ਦੀਆਂ ਟਿਕਟਾਂ ਵੀ ਦਿੱਤੀਆਂ ਤੇ ਕਈ ਨੂੰ ਐਮ ਪੀ ਦੀਆਂ ਟਿਕਟਾਂ ਵੀ ਦਿੱਤੀਆਂ। ਪਰ ਅੱਜ ਜੇ ਕਿਸੇ ਸਾਡੇ ਹਿੰਦੂ ਸੰਗਠਨ, ਜਿਵੇਂ ਮੈਂ ਸ਼ਿਵ ਸੈਨਾ ਹਿੰਦ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਕਈ ਵਾਰ ਆਪਣੇ ਪ੍ਰੋਗਰਾਮ ਤੇ ਇਹਨਾਂ ਨੂੰ ਸੱਦਾ ਪੱਤਰ ਦਿੰਦੇ ਹਾਂ, ਇਹ ਕੋਈ ਸਾਡੇ ਪ੍ਰੋਗਰਾਮਾਂ ਤੇ ਨਹੀਂ ਆਉਂਦੇ ਹੈਗੇ। ਤੇ ਕਈ ਵਾਰ ਅਸੀਂ ਇਹਨਾਂ ਨੂੰ, ਇਹਨਾਂ ਦੇ ਇੰਨਾ ਹੰਕਾਰ ਆ, ਇੰਨਾ ਪੈਸੇ ਦੀ ਇਹਨਾਂ ਨੂੰ ਗਰਮੀ ਹੋਈ ਪਈ ਆ। ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰੂੰਗਾ ਕਿ ਨਰਿੰਦਰ ਮੋਦੀ ਜੀ ਇੱਕ ਗਰੀਬ ਪਰਿਵਾਰ ਤੋਂ ਚੱਲੇ ਹੋਏ ਬੰਦੇ ਨੇ, ਉਹਨਾਂ ਨੇ ਆਪਣਾ ਪਰਿਵਾਰ ਤੇ ਆਪਣੇ ਭੈਣ ਭਾਈਆਂ ਨੂੰ ਕਦੇ ਕੋਈ ਅਹੁਦਾ ਨਹੀਂ ਦਿੱਤਾ। ਤੇ ਚਾਹੂੰਗਾ ਵੀ ਜਿਹੜੇ ਬੜੇ ਸ਼ਾਹੂਕਾਰ ਲੋਕਾਂ ਨੂੰ ਤੁਹਾਨੇ ਬੀਜੇਪੀ ਜੁਆਇਨ ਕਰਾਈ ਆ, ਇਹ ਜਿੱਦਣ ਕੋਈ ਹੋਰ ਸਰਕਾਰ ਆ ਗਈ ਇਹਨਾਂ ਨੇ ਰਾਤੋਂ ਰਾਤ ਭੱਜ ਜਾਣਾ। ਇਹ ਸਿਰਫ ਇਸ ਕਰਕੇ ਡਰ ਦੇ ਮਾਰੇ ਫਿਰਦੇ ਨੇ ਵੀ ਪ੍ਰਧਾਨ ਮੰਤਰੀ ਜੀ ਸਾਡੀ ਇਨਕੁਆਰੀ ਨਾ ਕਰਾ ਦੇਵੇ। ਪਰ ਮੈਂ ਪ੍ਰਧਾਨ ਮੰਤਰੀ ਨੂੰ ਦੱਸਣਾ ਚਾਹੁੰਦਾ, ਅਗਰ ਇਹਨਾਂ ਨੂੰ ਅਹੁਦਿਆਂ ਤੋਂ ਬਹਿਸ਼ਕਾਰ ਕਰਕੇ ਪਾਰਟੀ ਤੋਂ ਕੱਢਿਆ ਜਾਵੇ, ਜਿਹੜੇ ਬੀਜੇਪੀ ਦੇ ਜੁਝਾਰੂ ਤੇ ਬਹੁਤ ਪੁਰਾਣੇ ਵਰਕਰ ਨੇ ਘਰਾਂ 'ਚ ਬੈਠੇ ਨੇ, ਦੁਬਾਰਾ ਉਹਨਾਂ ਦਾ ਮੀਟਿੰਗਾਂ ਕਰਕੇ ਕੋਈ ਵਧੀਆ ਪੰਜਾਬ ਦਾ ਪ੍ਰਧਾਨ ਲਗਾਇਆ ਜਾਵੇ ਤਾਂ ਹੀ ਹਿੰਦੂ ਸੰਗਠਨ ਸਾਥ ਦੇਣਗੇ। ਨਹੀਂ ਮੈਂ ਸਾਰੇ ਹਿੰਦੂ ਸੰਸਥਾ ਦੇ ਪ੍ਰਧਾਨਾਂ ਨੂੰ ਜੋ ਪੰਜਾਬ ਲੈਵਲ ਤੇ ਕੰਮ ਕਰਦੇ ਨੇ, ਭਾਵੇਂ ਉਹ ਸ਼ਿਵ ਸੈਨਾ ਨੇ, ਗਊ ਬੰਸ ਚਲਾਉਂਦੇ ਨੇ, ਭਾਵੇਂ ਇਹਨਾਂ ਦੇ ਬਜਰੰਗ ਦਲ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੀਜੇਪੀ ਦਾ ਵੀ ਬਾਈਕਾਟ ਕਰਾਂਗੇ ਤੇ ਜੇ ਅਗਰ ਪ੍ਰਧਾਨ ਮੰਤਰੀ ਨੇ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ, ਕਿਉਂਕਿ ਇਹ ਪੰਜਾਬ ਵਿੱਚ ਬੀਜੇਪੀ ਨੂੰ ਖਤਮ ਕਰਨ ਲੱਗੇ ਪਏ ਨੇ, ਨਾ ਕਿ ਬੀਜੇਪੀ 'ਚ ਕੋਈ ਵਾਧਾ ਕਰਦੇ ਨੇ। ਜੇ ਕੋਈ ਬਾਹਰੋਂ ਸੈਂਟਰ ਦਾ ਮਿਨਿਸਟਰ ਆਉਂਦਾ ਤਾਂ ਉਹ ਇੱਕ ਬੰਦੇ ਦਿਹਾੜੀ ਦੱਪੇ ਵਾਲੇ ਬੰਦੇ ਹੁੰਦੇ ਨੇ ਜਿਹੜੇ ਇਕੱਠੇ ਕਰੇ ਨੇ। ਇੱਕ ਵੀ ਤੁਸੀਂ ਇਹਨਾਂ ਦੇ ਹਲਕੇ ਵਿੱਚ ਜਾ ਕੇ ਇਹਨਾਂ ਦਾ ਸਰਵੇ ਕਰਾ ਲਓ, ਕੋਈ ਬੰਦਾ ਨਹੀਂ ਜਿਹੜੇ ਬੰਦੇ ਦੀ ਉਹ ਵੀ ਇਹਨਾਂ ਨੂੰ ਛੱਡ ਕੇ ਆਪਣੇ।